ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਰੱਦ ਹੋਣੀ ਚਾਹੀਦੀ ਹੈ। ਪਾਰਟੀ ਜਿਹੜੇ ਲੀਡਰ ਨੇ ਜਾਂ ਪਾਰਟੀ ਦੇ ਸੰਬੰਧ ਗੈਂਗਸਟਰਾਂ ਦੇ ਨਾਲ ਨੇ।
ਕੰਚਨਪ੍ਰੀਤ ਦੇ ਖਿਲਾਫ ਮੁਕੱਦਮੇ, ਹੋਰ ਲੀਡਰਾਂ ਦੇ ਖਿਲਾਫ ਮੁਕੱਦਮੇ, ਪੰਚਾਂ ਸਰਪੰਚਾਂ ਦੇ ਖਿਲਾਫ ਮੁਕੱਦਮੇ।
ਕਿ aam aadmi party ਦੇ ਮੰਤਰੀ ਹੋਣ ਚਾਹੇ ਬੁਲਾਰੇ ਹੋਣ, ਉਹ ਕਹਿੰਦੇ ਜੀ ਤੁਹਾਡੀ ਪਾਰਟੀ ਦੇ ਜਿਹੜੇ ਲੀਡਰ ਸਨ ਨਾ, ਜਿਹਦੀ ਚੋਣ ਲੜੀ ਹੈਗੀ ਤਰਨਤਾਰਨ ਦੇ ਵਿੱਚ, ਗੈਂਗਸਟਰ ਤੋਂ ਫੋਨ ਕਰਾਏ ਨੇ ਤਾਂ ਇੰਨੀਆਂ ਵੋਟਾਂ ਪੈ ਗਈਆਂ ਨੇ, ਕਾਰਵਾਈ ਹੋਣੀ ਚਾਹੀਦੀ ਤੁਹਾਡੇ ਤੇ।
ਮੈਂ aam aadmi party ਦੇ ਮੰਤਰੀਆਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਸੁੱਤੇ ਪਏ ਸੀ ਤੁਸੀਂ ਚੋਣਾਂ ਦੇ ਦੌਰਾਨ? ਇਹ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਤੁਹਾਨੂੰ ਯਾਦ ਆਇਆ? ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹ ਧਰਮੀ ਫੌਜੀਆਂ ਦਾ ਪਰਿਵਾਰ ਹੈ ਜਿਨ੍ਹਾਂ ਨੇ ਐਡੀਆਂ ਕੁਰਬਾਨੀਆਂ ਦਿੱਤੀਆਂ ਕੌਮ ਵਾਸਤੇ।
ਬਲਤੇਜ ਪੰਨੂ ਤੇ ਕਹਿੰਦੇ ਨੇ ਕਿਹੜਾ ਧਰਮੀ ਫੌਜੀ ਪਰਿਵਾਰ?
ਪੰਨੂ ਸਾਹਿਬ ਤਾਂ ਪਹਿਲਾਂ ਆਪਦੀਆਂ ਗੱਲਾਂ ਦੇ ਲੋਕਾਂ ਨੂੰ ਜਵਾਬ ਦੇ ਦੇਣ। ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿਹੜੀ ਸਰਕਾਰ ਨੇ ਕਰਾਈ ਹੈ? ਉਹ ਤਾਂ ਕਹਿੰਦੇ ਸੀ ਇਹ ਤਾਂ ਮੁੱਖ ਮੰਤਰੀ bhagwant mann, ਉਦੋਂ ਆਈ ਬਲਤੇਜ ਪੰਨੂ ਸਾਹਿਬ, ਇਹ ਤਾਂ ਕਹਿੰਦੇ ਸੀ ਹੋਈ ਹੀ ਨਹੀਂ ਜੀ ਸਾਡੇ ਤਾਂ ਇੰਟਰਵਿਊ। ਸਿੱਧੂ ਮੂਸੇਵਾਲੇ ਦਾ ਕਤਲ ਕਿਹਦੀ ਸਰਕਾਰ 'ਚ ਹੋਇਆ? ਉਹ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕੌਣ ਕਰ ਰਿਹਾ? ਸੰਦੀਪ ਨੰਗਲ ਅੰਬੀਆਂ ਦਾ ਕਤਲ ਕਿਹਦੀ ਸਰਕਾਰ 'ਚ ਹੋਇਆ?
ਕਵਰਿੰਗ ਕੈਂਡੀਡੇਟ ਕੰਚਨਪ੍ਰੀਤ ਕੌਰ, ਉਹ ਕਿੱਥੇ ਹੈ? ਪੰਜਾਬ ਪੁਲਿਸ ਲੱਭ ਰਹੀ ਉਹਨਾਂ ਨੂੰ।
ਇਹ ਪੁੱਛ ਰਹੇ, ਕਹਿੰਦੇ ਕੰਚਨਪ੍ਰੀਤ ਕਿੱਥੇ ਹੈ? ਇਹ ਕੀ ਕਹਿਣਾ ਚਾਹੁੰਦੇ ਨੇ ਵੀ ਅਦਾਲਤਾਂ ਨੂੰ ਜਿੰਦੇ ਲਾਤੇ ਪੰਜਾਬ ਦੇ ਵਿੱਚ ਕੋਈ ਨੋਟੀਫਿਕੇਸ਼ਨ ਆਈ ਹੈ?
ਪਾਰਟੀ ਦੇ ਲੀਡਰ ਬੰਟੀ ਰੋਮਾਣਾ ਕੱਲ ਪ੍ਰੈਸ ਕਾਨਫਰੰਸ ਕਰਦੇ ਨੇ, ਉਹਨਾਂ ਨੂੰ ਜੋ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਕੰਚਨਪ੍ਰੀਤ ਕੌਰ ਕਿੱਥੇ ਹੈ, ਉਹ ਕਹਿੰਦੇ ਮੈਨੂੰ ਤੇ ਪਤਾ ਹੀ ਨਹੀਂ ਹੈਗਾ। ਸ਼੍ਰੋਮਣੀ ਅਕਾਲੀ ਦਲ ਤੇ aam aadmi party ਦੇ ਪੇਚ ਫਸੇ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਤੇ ਕਦੇ ਐਸਐਸਪੀ ਤਰਨਤਾਰਨ ਨੂੰ ਭਾਰਤੀ ਚੋਣ ਕਮਿਸ਼ਨ ਵੱਲੋਂ ਸਸਪੈਂਡ ਕਰ ਦਿੱਤਾ ਜਾਂਦਾ, ਮੁਅੱਤਲ ਕਰ ਦਿੱਤਾ ਜਾਂਦਾ, ਕਦੇ ਡੀਜੀਪੀ ਗੌਰਵ ਯਾਦਵ ਨੂੰ ਭਾਰਤੀ ਚੋਣ ਕਮਿਸ਼ਨ ਦਿੱਲੀ ਸੱਦ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜੀ ਹੁਣ ਨਵੀਂ ਅਪਡੇਟ ਆਈ ਹੈ, aam aadmi party ਨੇ ਸ਼ਿਕਾਇਤ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪੂਰੇ ਮਸਲੇ ਉੱਤੇ ਗੱਲਬਾਤ ਕਰਾਂਗੇ, ਮੇਰੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ। ਜਿਹੜੀ aam aadmi party ਹੈ ਉਹ ਕਹਿੰਦੀ ਹੈ ਜੀ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਰੱਦ ਹੋਣੀ ਚਾਹੀਦੀ ਹੈ ਕਿਉਂਕਿ ਇਹਨਾਂ ਦੀ ਪਾਰਟੀ ਜਿਹੜੇ ਲੀਡਰ ਨੇ ਜਾਂ ਪਾਰਟੀ ਦੇ ਸੰਬੰਧ ਗੈਂਗਸਟਰਾਂ ਦੇ ਨਾਲ ਨੇ।
ਦੇਖੋ, ਤਰਨ ਤਾਰਨ ਦੀਆਂ ਜਿਹੜੀਆਂ ਉਪ ਚੋਣਾਂ ਨੇ, ਉਹਨਾਂ ਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਜਿਸ ਤਰੀਕੇ ਦਾ ਝੁਕਾਅ ਸ਼੍ਰੋਮਣੀ ਅਕਾਲੀ ਦਲ ਵੱਲ ਦਿਖਾਇਆ ਲੋਕਾਂ ਨੇ ਉੱਥੇ ਦਿਆਂ ਨੇ, ਸਰਕਾਰ ਦੇ ਪੈਰਾਂ ਨੀਚੋਂ ਜ਼ਮੀਨ ਖਿਸਕ ਗਈ ਔਰ ਸਰਕਾਰ ਨੂੰ ਇਹ ਚੋਣਾਂ ਦੌਰਾਨ ਹੀ ਪਤਾ ਲੱਗ ਗਿਆ ਸੀ, ਤਾਂ ਹੀ ਉੱਥੇ ਸਰਕਾਰੀ ਮਸ਼ੀਨਰੀ ਦਾ ਦੱਬ ਕੇ ਦੁਰਉਪਯੋਗ ਹੋਇਆ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਤੇ ਵਰਕਰਾਂ ਨੂੰ ਰਾਤਾਂ ਨੂੰ ਘਰਾਂ ਤੋਂ ਚੁੱਕਿਆ ਗਿਆ ਔਰ ਆਪਣੇ ਮਨ ਚਾਹੇ ਅਫਸਰ ਲਾ ਕੇ ਉੱਥੇ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਹੋਈ ਔਰ ਲਗਾਤਾਰ ਅਸੀਂ ਚੋਣ ਕਮਿਸ਼ਨ ਨੂੰ ਸਬੂਤਾਂ ਤਹਿਤ ਉਹ ਸਾਰੀਆਂ ਸ਼ਿਕਾਇਤਾਂ ਕੀਤੀਆਂ। ਪਹਿਲਾਂ ਦੋ ਡੀਐਸਪੀ ਸੁਖਬੀਰ ਸਿੰਘ ਤੇ ਜਗਜੀਤ ਸਿੰਘ ਬਦਲੇ, ਫਿਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਉਹਨਾਂ ਦੀ ਬੇਟੀ ਕੰਚਨਪ੍ਰੀਤ ਦੇ ਖਿਲਾਫ ਜਿਸ ਤਰੀਕੇ ਦੀਆਂ ਕਾਰਵਾਈਆਂ, ਉਹਨਾਂ ਦੀ ਰੈਕੀ ਹੋ ਰਹੀ ਸੀ, ਹੋਰ ਅਕਾਲੀ ਦਲ ਦੇ ਮੋਤਬਰ ਬੰਦਿਆਂ ਨੂੰ ਰਾਤਾਂ ਨੂੰ ਘਰੋਂ ਚੁੱਕ ਕੇ ਵੱਖ-ਵੱਖ ਜ਼ਿਲ੍ਹਿਆਂ ਦੀ ਪੁਲਿਸ ਨੂੰ ਦਿੱਤਾ ਗਿਆ, ਉਹਦੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਿਕਾਇਤ ਹੋਵੇ।
ਜਾਂ ਜਿਹੜੇ ਉੱਥੇ ਜਿਹੜੇ ਚੋਣਾਂ ਦੇ ਆਬਜ਼ਰਵਰ ਹੁੰਦੇ ਨੇ, ਇੰਡੀਪੈਂਡੈਂਟ ਆਬਜ਼ਰਵਰ, ਉਹਨਾਂ ਦੀ ਰਿਪੋਰਟ ਹੋਵੇ, ਉਹਦੇ ਆਧਾਰ ਤੇ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕੀਤਾ ਗਿਆ। ਮਤਲਬ ਇਲੈਕਸ਼ਨ ਕਮਿਸ਼ਨ ਦੀ ਐਡੀ ਵੱਡੀ ਕਾਰਵਾਈ, ਅਫਸਰ ਬਦਲੇ ਜਾਂਦੇ ਨੇ, ਸਸਪੈਂਡ ਨਹੀਂ ਹੁੰਦੇ। ਰਵਜੋਤ ਕੌਰ ਗਰੇਵਾਲ ਸਸਪੈਂਡ ਹੋਏ, ਇੰਨੇ ਤੱਥ ਸੀ, ਇੰਨੇ ਸਬੂਤ ਸੀ ਉਹ ਸ਼ਿਕਾਇਤ ਦੇ ਵਿੱਚ। ਹੁਣ ਉਸ ਤੋਂ ਬਾਅਦ ਤੁਸੀਂ ਦੇਖੋ ਵੀ 14 ਤਰੀਕਾਂ ਨੂੰ ਵੋਟਾਂ ਦੀ ਗਿਣਤੀ ਹੋ ਜਾਂਦੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਉੱਥੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਕਿ ਸਰਕਾਰ ਦੇ ਇੰਨੇ ਧੱਕੇ ਦੇ ਬਾਵਜੂਦ ਦੂਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਹੈ। ਬਿਕਰਮ ਮਜੀਠੀਆ ਸਾਹਿਬ ਨੂੰ ਪੂਰਾ ਜ਼ੋਰ ਲਾਤਾ, ਜੇਲ੍ਹ 'ਚ ਰੱਖਿਆ ਹੋਇਆ ਹੈ। ਕੰਚਨਪ੍ਰੀਤ ਦੇ ਖਿਲਾਫ ਮੁਕੱਦਮੇ, ਹੋਰ ਲੀਡਰਾਂ ਦੇ ਖਿਲਾਫ ਮੁਕੱਦਮੇ, ਪੰਚਾਂ ਸਰਪੰਚਾਂ ਦੇ ਖਿਲਾਫ ਮੁਕੱਦਮੇ, ਫਿਰ ਵੀ ਦੂਜੇ ਨੰਬਰ ਤੇ 31,000 ਦੇ ਕਰੀਬ ਜਿਹੜੀ ਵੋਟ ਪਈ ਹੈ, ਉਹਦੇ ਤੋਂ ਇਸ ਤਰ੍ਹਾਂ ਲੱਗਦਾ ਕਿ ਸਰਕਾਰ ਬੁਖਲਾ ਗਈ ਹੈ। ਹੁਣ ਫੇਰ ਲਗਾਤਾਰ ਝੂਠੇ ਪਰਚੇ, ਸਾਡੇ IT wing ਦੇ ਪ੍ਰਧਾਨ ਨਛੱਤਰ ਸਿੰਘ ਨੂੰ ਇੱਕ ਝੂਠੇ ਪਰਚੇ 'ਚ ਪਹਿਲਾਂ ਤਾਂ ਚੱਕਿਆ ਕੈਫੇ ਤੋਂ, ਅੰਮ੍ਰਿਤਸਰ ਤੋਂ, 3:45 ਤੇ ਸ਼ਾਮ ਨੂੰ ਉਹਨਾਂ ਨੂੰ ਅਰੈਸਟ ਕੀਤਾ ਤੇ 6:30 ਵਜੇ ਦੀ ਅਰੈਸਟ ਦਿਖਾ ਰਹੇ ਨੇ। ਉਹ ਵੀ ਹਾਈ ਕੋਰਟ ਦੇ ਵਿੱਚ ਇਲੀਗਲ ਡਿਟੈਂਸ਼ਨ ਦਾ ਜਿਹੜਾ ਮੁਕੱਦਮਾ ਉਹ ਪੈਂਡਿੰਗ ਹੈ, ਉਹਦੇ 'ਚ ਕੱਲ੍ਹ ਨੂੰ ਸੁਣਵਾਈ ਹੈ। ਉਹਦੇ 'ਚ ਵੀ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਅਸੀਂ ਦੱਸਿਆ ਕਿ ਕਿਸ ਤਰੀਕੇ ਹਰ ਇੱਕ ਕਾਨੂੰਨ ਨੂੰ ਛਿੱਕੇ ਤੇ ਟੰਗਿਆ ਜਾ ਰਿਹਾ। ਔਰ ਫਿਰ ਸਾਨੂੰ ਇਲੈਕਸ਼ਨ ਕਮਿਸ਼ਨ ਨੂੰ ਲਿਖਣਾ ਪਿਆ ਕਿ 16 ਤੱਕ ਤਾਂ ਕੋਡ ਆਫ ਕੰਡਕਟ ਹੀ ਲਾਗੂ ਸੀਗਾ, ਤੇ ਜੇ 16 ਤੱਕ ਵੀ ਇਹ ਕਾਰਵਾਈਆਂ ਹੋ ਰਹੀਆਂ ਨੇ, ਇਹਦੇ ਬਾਵਜੂਦ ਕਿ ਇਲੈਕਸ਼ਨ ਕਮਿਸ਼ਨ ਨੇ ਉੱਥੇ ਇੱਕ ADGP rank ਦੇ ਅਧਿਕਾਰੀ ਨੂੰ ਜਾਂਚ ਕਰਨ ਲਈ ਕਿਹਾ ਸੀ, ਪਰਚਿਆਂ ਦੀ ਰਿਪੋਰਟ ਸਬਮਿਟ ਕਰਨ ਨੂੰ ਕਿਹਾ ਸੀ, ਫਿਰ ਵੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੂੰ ਇਸ ਤਰੀਕੇ ਚੱਕਿਆ ਜਾ ਰਿਹਾ, ਤਾਂ ਹੁਣ DGP ਸਾਹਿਬ ਸੰਮਨ ਹੋ ਗਏ। ਸੋ ਇਹ ਸਾਰਾ ਕੁਝ ਦਰਸਾਉਂਦਾ ਕਿ ਸਰਕਾਰ ਨੈਤਿਕ ਤੌਰ ਤੇ ਉੱਥੇ ਹਾਰ ਚੁੱਕੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੇ ਹਾਰ ਕੇ ਵੀ ਉਹ ਚੋਣਾਂ ਜਿੱਤੀਆਂ ਨੇ, ਕਿਉਂਕਿ ਲੋਕ ਅਕਾਲੀ ਦਲ ਦੇ ਨਾਲ ਖੜੇ ਨੇ।
ਗੱਲ ਕਰੀਏ aam aadmi party ਦੇ ਮੰਤਰੀ ਹੋਣ ਚਾਹੇ ਬੁਲਾਰੇ ਹੋਣ, ਉਹ ਕਹਿੰਦੇ ਜੀ ਤੁਹਾਡੀ ਪਾਰਟੀ ਦੇ ਜਿਹੜੇ ਲੀਡਰ ਸਨ ਨਾ, ਜਿਹਦੀ ਚੋਣ ਲੜੀ ਹੈਗੀ ਤਰਨਤਾਰਨ ਦੇ ਵਿੱਚ, ਗੈਂਗਸਟਰ ਤੋਂ ਫੋਨ ਕਰਾਏ ਨੇ ਤਾਂ ਇੰਨੀਆਂ ਵੋਟਾਂ ਪੈ ਗਈਆਂ ਨੇ, ਕਾਰਵਾਈ ਹੋਣੀ ਚਾਹੀਦੀ ਤੁਹਾਡੇ ਤੇ।
ਮੈਂ aam aadmi party ਦੇ ਮੰਤਰੀਆਂ ਨੂੰ, ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਸੁੱਤੇ ਪਏ ਸੀ ਤੁਸੀਂ ਚੋਣਾਂ ਦੇ ਦੌਰਾਨ? ਇਹ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਤੁਹਾਨੂੰ ਯਾਦ ਆਇਆ? ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ ਜੀ, ਉਹ ਧਰਮੀ ਫੌਜੀਆਂ ਦਾ ਪਰਿਵਾਰ ਹੈ, ਤੇ ਘੱਟੋ ਘੱਟ ਆਪਣੀ ਰਾਜਨੀਤੀ 'ਚ, ਆਪਣੀ ਗਿਰੀ ਹੋਈ ਸੌੜੀ ਸਿਆਸਤ 'ਚ ਇੰਨਾ ਨਾ ਡਿੱਗ ਜਾਓ ਕਿ ਉਹ ਪਰਿਵਾਰ ਜਿਨ੍ਹਾਂ ਨੇ ਐਡੀਆਂ ਕੁਰਬਾਨੀਆਂ ਦਿੱਤੀਆਂ ਕੌਮ ਵਾਸਤੇ, ਉਹਨਾਂ ਦੇ ਉੱਤੇ ਤੁਸੀਂ ਬੇਫਜ਼ੂਲ ਦੇ ਲਾਂਛਨ ਲਾਓ। ਮੈਨੂੰ ਦੱਸੋ ਜੀ, ਬੀਬੀ ਸੁਖਵਿੰਦਰ ਕੌਰ ਰੰਧਾਵਾ ਤੇ ਕਿਹੜਾ ਐਸਾ ਪਰਚਾ ਦਰਜ ਹੈ? ਉਹਨਾਂ ਦੀ ਬੇਟੀ ਕੰਚਨਪ੍ਰੀਤ ਦੇ ਖਿਲਾਫ ਕਿਹੜੇ ਐਸੇ ਮੁਕੱਦਮੇ ਦਰਜ ਨੇ? ਹੁਣ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ, 2027 'ਚ ਲੋਕਾਂ ਨੇ ਸਰਕਾਰ ਬਣਾ ਦੇਣੀ ਹੈ, ਹੁਣ ਚੀਕਾਂ ਮਾਰ ਰਹੇ ਨੇ, ਹੁਣ ਇਹਨਾਂ ਦੇ ਮੰਤਰੀ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਹੁਣ ਚੋਣ ਕਮਿਸ਼ਨ ਨੂੰ ਸ਼ਿਕਾਇਤਾਂ ਕਰ ਰਹੇ ਨੇ। ਇਹ ਪਹਿਲਾਂ ਨਹੀਂ ਸੀ ਪਤਾ ਇਹਨਾਂ ਨੂੰ?
ਬਲਤੇਜ ਪੰਨੂ ਤੇ ਕਹਿੰਦੇ ਨੇ ਵੀ ਕਿਹੜਾ ਧਰਮੀ ਫੌਜੀ ਪਰਿਵਾਰ ਬਾਹਰ ਤੇ ਆਵੇ।
ਦੇਖੋ, ਬਲਤੇਜ ਪੰਨੂ ਸਾਹਿਬ ਕੀ ਕਹਿੰਦੇ ਨੇ ਇਹ ਰੈਲੇਵੈਂਸ ਨਹੀਂ ਰੱਖਦਾ, ਕਿਉਂਕਿ ਪੰਨੂ ਸਾਹਿਬ ਤਾਂ ਪਹਿਲਾਂ ਆਪਦੀਆਂ ਗੱਲਾਂ ਦੇ ਲੋਕਾਂ ਨੂੰ ਜਵਾਬ ਦੇ ਦੇਣ, ਇਹਨਾਂ ਦੀ ਸਰਕਾਰ ਆਪਦੀਆਂ ਗੱਲਾਂ ਦੀ। ਮੈਨੂੰ ਐਂ ਦੱਸੋ ਜੀ, ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਿਹੜੀ ਸਰਕਾਰ ਨੇ ਕਰਾਈ ਹੈ? ਉਹ ਤਾਂ ਕਹਿੰਦੇ ਸੀ, ਇਹ ਤਾਂ ਮੁੱਖ ਮੰਤਰੀ bhagwant mann, ਉਦੋਂ ਆਈ ਬਲਤੇਜ ਪੰਨੂ ਸਾਹਿਬ, ਇਹ ਤਾਂ ਕਹਿੰਦੇ ਸੀ ਹੋਈ ਹੀ ਨਹੀਂ ਜੀ ਸਾਡੇ ਤਾਂ ਇੰਟਰਵਿਊ। ਤੇ ਨਿਕਲੀ ਕਿਉਂ? ਜਦੋਂ ਹਾਈ ਕੋਰਟ ਨੇ SIT ਬਣਾਤੀ ਤਾਂ ਫਿਰ ਪਤਾ ਲੱਗਿਆ ਵੀ ਭਾਈ CIA Kharar ਚ ਹੋਈ ਹੈ, ਮੁੱਖ ਮੰਤਰੀ ਦੀ ਨੱਕ ਨੀਚੇ ਉਠਾਣਾ। ਸਿੱਧੂ ਮੂਸੇਵਾਲੇ ਦਾ ਕਤਲ ਕਿਹਦੀ ਸਰਕਾਰ 'ਚ ਹੋਇਆ? ਉਹ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕੌਣ ਕਰ ਰਿਹਾ? ਸੰਦੀਪ ਨੰਗਲ ਅੰਬੀਆਂ ਦਾ ਕਤਲ ਕਿਹਦੀ ਸਰਕਾਰ 'ਚ ਹੋਇਆ? ਆਏ ਦਿਨ ਜਿਹੜੇ NRIਆਂ ਦੇ ਕਤਲ ਹੋ ਰਹੇ ਨੇ, ਕਿਸੇ RSS ਦੇ ਆਗੂ ਦੇ ਬੇਟੇ ਨੂੰ ਮਾਰ ਦਿੱਤਾ ਜਾਂਦਾ, ਖਿਡਾਰੀਆਂ ਨੂੰ, ਵਪਾਰੀਆਂ ਨੂੰ, ਇਹੀ ਸਰਕਾਰ ਹੋ ਰਹੀ ਹੈ। ਤੇ ਗੈਂਗਸਟਰਾਂ ਦੀ ਗੱਲ ਕਰਨ ਵਾਲੇ ਇਹਨਾਂ ਨੂੰ ਪੁੱਛੋ ਜੀ, ਜੇਲ੍ਹਾਂ 'ਚੋਂ ਕਾਲ ਕਿਵੇਂ ਹੋ ਜਾਂਦੀ ਹੈ, ਜੇਲ੍ਹਾਂ 'ਚੋਂ ਇੰਟਰਵਿਊ ਕਿਵੇਂ ਹੋ ਜਾਂਦੀ ਹੈ, ਜੇਲ੍ਹਾਂ 'ਚੋਂ ਫਿਰੌਤੀਆਂ ਦੀਆਂ ਕਾਲਾਂ ਕਿਵੇਂ ਆ ਜਾਂਦੀਆਂ ਨੇ? ਜਵਾਬਦੇਹੀ ਤਾਂ aam aadmi party ਦੀ ਸਰਕਾਰ ਦੀ ਹੈ। ਲਾਂਛਨ ਲਾਉਂਦੇ ਦੂਜਿਆਂ ਤੇ, ਫੇਲੀਅਰ ਆਪ ਦਾ ਤੇ ਕਹਿਣ ਕਿ ਦੂਜਿਆਂ ਤੇ, ਤਾਂ ਲੋਕ ਦੇਖ ਰਹੇ ਨੇ।
ਮੁੱਖ ਮੰਤਰੀ bhagwant mann ਤੇ ਕਹਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਹਾਰ ਗਈ, ਉਹ ਖੁਸ਼ੀ ਬੜੀ ਮਨਾ ਰਹੀ ਹੈ।
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾ, ਮੈਂ ਕਹਿੰਦਾ ਕਿ ਪਹਿਲੇ ਐਸੇ ਮੁੱਖ ਮੰਤਰੀ ਨੇ ਜਿਨ੍ਹਾਂ ਨੂੰ ਪੰਜਾਬ ਨਫ਼ਰਤ ਕਰਨ ਲੱਗ ਗਿਆ, ਕਿਉਂਕਿ ਝੂਠ ਦੇ ਸੌਦਾਗਰ ਨੇ, ਝੂਠ ਬੋਲਦੇ ਨੇ, ਲੋਕਾਂ ਨੂੰ ਝੂਠੇ ਵਾਅਦੇ ਕੀਤੇ, ਲੋਕਾਂ ਨੂੰ ਸਬਜ਼ ਬਾਗ ਬਹੁਤ ਵੱਡੇ ਦਿਖਾਏ ਤੇ ਪਰਫਾਰਮੈਂਸ ਦੇ ਨਾਂ ਤੇ ਮਤਲਬ ਸੇਰ ਚੋਂ ਪੂਣੀ ਵੀ ਨਹੀਂ ਕੱਤੀ। ਸਾਰਾ ਦਾ ਸਾਰਾ ਪੰਜਾਬ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਦਸਤਖਤ ਕਰਕੇ ਦਿੱਲੀ ਦੇ ਕਦਮਾਂ ਦੇ ਵਿੱਚ ਰੱਖਿਆ। ਪੰਜਾਬ ਨੂੰ ਦਿੱਲੀ ਕੇਜਰੀਵਾਲ ਸਿਸੋਦੀਆ ਇੱਕ ਪਲੇਟਫਾਰਮ ਦੇ ਤੌਰ ਤੇ ਵਰਤ ਰਹੇ ਨੇ। ਪੰਜਾਬ ਨੂੰ ਲੁੱਟ ਕੇ aam aadmi party ਦੇ ਲੀਡਰ ਆਪਣੇ ਘਰ ਭਰ ਰਹੇ ਨੇ। ਪੰਜਾਬ ਨੂੰ ਕੀ ਮਿਲਿਆ ਜੀ? 4 ਲੱਖ ਕਰੋੜ ਦਾ ਕਰਜ਼ਾ। ਪੰਜਾਬ ਨੂੰ ਕੀ ਮਿਲਿਆ ਕਿ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਟਿੱਪਣੀ ਕੀਤੀ ਕਿ ਇਸ ਤਰੀਕੇ ਲੱਗ ਰਿਹਾ ਕਿ ਸੂਬੇ ਦੇ ਵਿੱਚ ਡਰੱਗ ਸਰਕਾਰ ਵਿਕਾ ਰਹੀ ਹੈ। ਤੇ ਮੈਂ ਯਾਦ ਕਰਾ ਦਿਆਂ, ਭਗਵੰਤ ਮਾਨ ਸਾਹਿਬ 2022 ਦੀ ਚੋਣਾਂ 'ਚ ਕਹਿੰਦੇ ਹੁੰਦੇ ਸੀ ਆਕੇ ਜੀ ਸੂਬੇ 'ਚ ਕਿੱਥੇ ਡਰੱਗ ਬਣਦਾ, ਮੈਨੂੰ ਪਤਾ, ਮੈਂ ਕਾਰਵਾਈ ਕਰੂੰਗਾ। ਕਿਉਂ ਨਹੀਂ ਕੀਤੀ ਜੀ ਕਾਰਵਾਈ? ਕੀ ਹੱਥ ਮਿਲਾ ਲਿਆ? ਹੁਣ ਤਾਂ ਹਾਈ ਕੋਰਟ ਕਹਿ ਰਹੀ ਹੈ ਕਿ ਇਤਨਾ ਲੱਗ ਰਿਹਾ ਕਿ ਸੂਬੇ 'ਚ ਨਸ਼ਾ ਹੀ ਤੁਸੀਂ ਵਿਕਾ ਰਹੇ ਹੋ। ਤੁਹਾਡੇ DGP ਤੋਂ ਮਾਫੀ ਮੰਗਾਈ, ਖੜੇ ਕਿੱਥੇ ਹੋ ਭਗਵੰਤ ਮਾਨ ਸਾਹਿਬ? ਮਤਲਬ ਪੰਜਾਬ ਨੂੰ ਦੇਣ ਕੀ ਹੈ? ਸਿਟਕੋ 'ਚੋਂ ਪੰਜਾਬ ਦੀ ਨੁਮਾਇੰਦਗੀ ਖਤਮ, ਇਹ ਦੇਣ ਹੈ। BBMB 'ਚੋਂ ਪੰਜਾਬ ਦੀ ਨੁਮਾਇੰਦਗੀ ਖਤਮ, ਇਹ ਦੇਣ ਹੈ। ਲੰਬੇ ਲੰਬੇ ਕੱਟ ਲੱਗ ਰਹੇ ਨੇ ਉਸ ਸੂਬੇ 'ਚ ਜਿਹੜਾ ਪਾਵਰ ਸਰਪਲਸ ਸੀ, ਇਹ ਦੇਣ ਹੈ। ਇਨਫਰਾਸਟ੍ਰਕਚਰ ਖਤਮ ਹੋ ਗਿਆ। ਮਤਲਬ ਬਣਾਉਣਾ ਤਾਂ ਕੀ ਸੀ ਜਿਹੜਾ ਬਣਾਇਆ ਸੀ ਸ਼੍ਰੋਮਣੀ ਅਕਾਲੀ ਦਲ ਨੇ 17 ਤੱਕ, ਨਾ ਕਾਂਗਰਸ ਨੇ ਡੱਕਾ ਤੋੜਿਆ ਨਾ ਇਹਨਾਂ ਨੇ, ਖਤਮ ਹੋ ਗਿਆ। ਤੇ ਕੱਲ ਇਹ ਕੀ ਕਹਿੰਦੇ ਨੇ ਜੀ ਅਸੀਂ ਮੈਡੀਕਲ ਖੇਤਰ 'ਚ ਕੰਮ ਕਰਦੇ ਹਾਂ ਆਪ ਵਾਲੇ। ਕੱਲ ਦੀ ਉਹ ਤੁਸੀਂ ਵੀਡੀਓ ਦੇਖੀ ਹੈ ਜਿੱਥੇ ਜਿਹੜੀ ਉਹ ਮਿਊਨਿਸਪਲ ਕਮੇਟੀ ਦੀ ਗੰਦ ਧੋਣ ਵਾਲੀ ਵੈਨ ਹੈ, ਉਹਦੇ 'ਚ ਲਵਾਰਿਸ ਲਾਸ਼ਾਂ ਢੋਈਆਂ ਜਾ ਰਹੀਆਂ ਨੇ। ਇਹ ਪੰਜਾਬ ਹੈ ਮੇਰਾ। ਸੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਗੱਲਾਂ ਨਾਲ ਲੋਕਾਂ ਨੂੰ ਸਬਜ਼ ਬਾਗ ਵੱਡੇ ਦਿਖਾਏ, ਅੱਜ 4 ਸਾਲ ਬਾਅਦ ਲੋਕ ਨਫ਼ਰਤ ਕਰਦੇ ਨੇ। ਤਾਂ ਹੀ ਤਾਂ ਸਾਰਾ ਤਾਂ ਤੰਤਰ ਲਾਤਾ। ਪੁਲਿਸ ਨੇ aam aadmi party ਲਈ ਇਲੈਕਸ਼ਨ ਲੜੀ, ਕੇਜਰੀਵਾਲ ਤੋਂ ਲੈ ਕੇ ਸਿਸੋਦੀਆ ਤੋਂ ਲੈ ਕੇ ਸਾਰੇ ਉੱਥੇ ਬਿਠਾਤੇ, 1.5 ਮਹੀਨਾ ਸਰਕਾਰ ਦਾ ਕੋਈ ਕੰਮ ਤਾਂ ਚੱਲਿਆ ਨਹੀਂ ਤੇ ਲੀਡ ਕਿੰਨੀ ਹੈ? ਸਿਰਫ 10,000। ਤਾਂ ਇੱਥੋਂ ਹੀ ਪਤਾ ਲੱਗ ਗਿਆ ਵੀ ਤੁਹਾਡੀ ਨੈਤਿਕ ਹਾਰ ਹੈ।
ਤੁਹਾਡੀ ਜਿਹੜੀ ਕੈਂਡੀਡੇਟ ਸੀਗੀ, ਕਵਰਿੰਗ ਕੈਂਡੀਡੇਟ ਕੰਚਨਪ੍ਰੀਤ ਕੌਰ, ਉਹ ਕਿੱਥੇ ਹੈ? ਪੰਜਾਬ ਪੁਲਿਸ ਲੱਭ ਰਹੀ ਉਹਨਾਂ ਨੂੰ।
ਦੇਖੋ, ਮੈਂ ਨਾ ਜੀ ਇੱਕ ਗੱਲ ਦੱਸ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਲੀਡਰਾਂ ਦੇ ਉੱਤੇ ਝੂਠੇ ਪਰਚੇ ਤਰਨਤਾਰਨ 'ਚ ਦਿੱਤੇ ਜਾ ਰਹੇ ਨੇ, ਔਰ ਕਈਆਂ ਨੂੰ ਤਾਂ ਚੱਲ ਧੋਖੇ ਨਾਲ ਚੱਕ ਲਿਆ, ਜਿੱਦਾਂ ਮੈਂ ਕਿਹਾ ਕਿ ਨਛੱਤਰ ਨੂੰ ਧੋਖੇ ਨਾਲ ਅਰੈਸਟ ਕਰ ਲਿਆ, ਉਹਦੀ ਇਲੀਗਲ ਡਿਟੈਂਸ਼ਨ ਦੀ ਜਿਹੜਾ ਕੇਸ ਹੈ ਉਹ ਹਾਈ ਕੋਰਟ ਦੇ ਵਿੱਚ ਚੱਲ ਰਿਹਾ, ਕੱਲ੍ਹ ਨੂੰ ਉਹਦੀ ਸੁਣਵਾਈ ਹੈ। ਚਲੋ ਸਭ ਕੁਝ ਸਾਹਮਣੇ ਆ ਜਾਊਗਾ ਕਿਉਂਕਿ ਅਦਾਲਤ 'ਚ ਤੱਥ ਚੱਲਦੇ ਨੇ, ਸਬੂਤ ਚੱਲਦੇ ਨੇ। ਹੁਣ ਜੇ ਮੈਂ ਗੱਲ ਕਰਾਂ ਕੰਚਨਪ੍ਰੀਤ ਦੀ ਜਾਂ ਹੋਰ ਵੀ ਉੱਥੇ ਬਹੁਤ ਮਹਿਲਾਵਾਂ ਨੇ ਜਿਨ੍ਹਾਂ ਤੇ ਪਰਚੇ ਦਿੱਤੇ ਨੇ, ਹੁਣ ਇਹਨਾਂ ਨੇ ਪਰਚੇ ਦੇਣ ਵਾਲੇ ਨੇ ਪਰਚੇ ਦੇਤੇ, ਹੁਣ ਹਰ ਇੱਕ ਨੇ ਆਪਣਾ ਲੀਗਲ ਰਾਈਟ ਤਾਂ ਐਕਸਪਲੋਰ ਕਰਨਾ ਹੈ ਨਾ ਜੀ। ਅਦਾਲਤਾਂ ਤਾਂ ਹੈਗੀਆਂ ਨੇ, ਕੰਚਨਪ੍ਰੀਤ ਦੀ ਬੇਲ ਲੱਗੀ ਹੋਈ ਹੈ ਤਰਨਤਾਰਨ। ਕੀ ਹੁਣ ਮਤਲਬ ਇਹ ਕਹਿਣਾ ਕੀ ਚਾਹੁੰਦੀ ਹੈ aam aadmi party? ਇਹ ਪੁੱਛ ਰਹੇ, ਕਹਿੰਦੇ ਕੰਚਨਪ੍ਰੀਤ ਕਿੱਥੇ ਹੈ? ਇਹ ਕੀ ਕਹਿਣਾ ਚਾਹੁੰਦੇ ਨੇ ਵੀ ਅਦਾਲਤਾਂ ਨੂੰ ਜਿੰਦੇ ਲਾਤੇ ਪੰਜਾਬ ਦੇ ਵਿੱਚ? ਕੋਈ ਨੋਟੀਫਿਕੇਸ਼ਨ ਆਈ ਹੈ? ਸਰਕਾਰ ਨੇ ਝੂਠਾ ਪਰਚਾ ਦੇਤਾ, ਹੁਣ ਜਿਹੜਾ ਦੂਜਾ ਲੀਗਲ ਪਲੇਟਫਾਰਮ ਹੈ ਅਦਾਲਤ ਦਾ, ਉਹ ਐਕਸਪਲੋਰ ਕਰਨਾ, ਬੇਲ ਲੱਗੀ ਹੈ। ਪਰ aam aadmi party ਇੱਕ ਗੱਲ ਦਾ ਭਰੋਸਾ ਰੱਖੇ, ਸ਼੍ਰੋਮਣੀ ਅਕਾਲੀ ਦਲ ਨਾ ਕਦੇ ਭੱਜਿਆ ਸੀ ਨਾ ਭੱਜੂਗਾ। ਉਰੀ ਖੜੇ ਆ, ਡਟ ਕੇ ਮੁਕਾਬਲਾ ਕਰਾਂਗੇ। ਜਿਹੜੇ ਲੀਡਰਾਂ ਦੇ ਖਿਲਾਫ, ਅਕਾਲੀ ਦਲ ਦੇ ਖਿਲਾਫ ਝੂਠੇ ਪਰਚੇ ਦਿੱਤੇ ਨੇ, ਪ੍ਰਧਾਨ ਸਾਹਿਬ ਨੇ ਵੀ ਸਪਸ਼ਟ ਕਰਤਾ, ਬਾਦਲ ਸਾਹਿਬ ਨੇ, ਮੈਂ ਲੀਗਲ ਸੈੱਲ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਹਰ ਇੱਕ ਦਾ ਡਟ ਕੇ ਉਰੇ ਲੜਾਈ, ਲੀਗਲ ਲੜਾਈ ਅਦਾਲਤਾਂ 'ਚ ਲੜ ਕੇ ਦਿਆਂਗੇ, ਔਰ ਜਿਹੜਾ ਸਰਕਾਰ ਦਾ ਝੂਠ ਹੈ ਇਹਨੂੰ ਨੰਗਾ ਕਰਾਂਗੇ। ਸੋ ਕੋਈ ਕਿਤੇ ਨਹੀਂ ਗਿਆ, ਸਾਰੇ ਉਰੀ ਨੇ, ਅਦਾਲਤਾਂ ਤੇ ਭਰੋਸਾ ਹੈ, ਅਦਾਲਤਾਂ ਦੇ ਵਿੱਚ ਕੇਸ ਪੈਂਡਿੰਗ ਹੈ, ਜੋ ਅਦਾਲਤ ਦਾ ਫੈਸਲਾ ਉਹ ਸਾਰਿਆਂ ਸਾਹਮਣੇ ਆ ਜਾਊ।
ਤੁਹਾਡੇ ਪਾਰਟੀ ਦੇ ਲੀਡਰ ਬੰਟੀ ਰੋਮਾਣਾ ਕੱਲ ਪ੍ਰੈਸ ਕਾਨਫਰੰਸ ਕਰਦੇ ਨੇ, ਉਹਨਾਂ ਨੂੰ ਜੋ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਕੰਚਨਪ੍ਰੀਤ ਕੌਰ ਕਿੱਥੇ ਹੈ, ਉਹ ਕਹਿੰਦੇ ਮੈਨੂੰ ਤੇ ਪਤਾ ਹੀ ਨਹੀਂ ਹੈਗਾ। ਇਸ ਬਿਆਨ ਤੇ ਵੀ ਸਿਆਸਤ ਹੋ ਗਈ ਹੈ ਸ਼ੁਰੂ।
ਨਹੀਂ, ਦੇਖੋ, ਮੈਂ ਨਹੀਂ ਸਮਝਦਾ ਕਿ ਕਿਸੇ ਦੀ ਕੋਈ ਇਹ ਭਾਵਨਾ ਹੋ ਸਕਦੀ ਹੈ ਕਿ ਉਹ ਇਹ ਕਹਦੇ ਕਿ ਸਾਨੂੰ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਲਗਾਤਾਰ ਉਹ ਪਰਿਵਾਰਾਂ ਦੇ ਵਿੱਚ ਵਿਚਰ ਰਹੇ ਨੇ ਜਿਨ੍ਹਾਂ ਤੇ ਝੂਠੇ ਪਰਚੇ ਹੋਏ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬੜਾ ਸਪਸ਼ਟ ਸੰਦੇਸ਼ ਹੈ ਕਿ ਅਸੀਂ ਡਟ ਕੇ ਲੜਾਈ ਲੜ ਰਹੇ ਹਾਂ, ਅਕਾਲੀ ਦਲ ਉਹਨਾਂ ਦੇ ਕੇਸ ਲੜੂਗਾ ਤੇ ਅਸੀਂ ਲੜ ਰਹੇ ਹਾਂ ਔਰ ਉਹਨਾਂ ਨੂੰ ਇਨਸਾਫ ਦਿਵਾਵਾਂਗੇ। ਸੋ ਮੈਨੂੰ ਨਹੀਂ ਲੱਗਦਾ ਕਿ ਕਿਸੇ ਦਾ ਕੋਈ ਐਸੀ ਭਾਵਨਾ ਨਾਲ ਦਿੱਤਾ ਬਿਆਨ ਹੋ ਸਕਦਾ। ਕਈ ਵਾਰੀ ਮਿਸਇੰਟਰਪ੍ਰੀਟ ਹੋ ਜਾਂਦਾ ਬੰਦਾ ਕੀ ਕਹਿਣਾ ਚਾਹੁੰਦਾ।
ਜੇ ਗੱਲ ਕਰੀਏ ਜਿਹੜੀ ਜਿਮਨੀ ਚੋਣ ਹੋਈ ਹੈ ਤਰਨਤਾਰਨ, ਉਹਦੇ ਵਿੱਚ ਜਾਂ ਤਾਂ ਗੱਲ ਕਰੀਏ ਕਿ ਸ਼੍ਰੋਮਣੀ ਅਕਾਲੀ aam aadmi party ਤੇ ਨਹੀਂ ਸੀ, ਕਾਂਗਰਸ ਸੀ, ਬੀਜੇਪੀ ਸੀ ਜਾਂ ਹੋਰ ਜਿਹੜੀ ਧਿਰਾਂ ਸਨ ਉਹ ਸਨ, ਪਰ ਇੱਦਾਂ ਇਲੈਕਸ਼ਨ ਕਿਉਂ ਲੱਗ ਰਹੀ ਹੈਗੀ ਹੈ ਕਿ ਜਿਹੜੀ ਚੋਣ ਸੀ ਸਿਰਫ ਅਕਾਲੀ ਦਲ ਤੇ aam aadmi party ਲੜ ਰਹੇ ਸਨ, ਹੋਰ ਤੇ ਕੋਈ ਇਲੈਕਸ਼ਨ ਲੜ ਹੀ ਨਹੀਂ ਰਿਹਾ?
ਦੇਖੋ, ਬੀਜੇਪੀ ਦੀ ਪੰਜਾਬ ਦੇ ਵਿੱਚ ਕੋਈ ਰੈਲੇਵੈਂਸ ਨਹੀਂ ਹੈ। ਬੀਜੇਪੀ ਦੀ ਤੁਸੀਂ 117 ਦੀਆਂ 17 ਹਲਕਿਆਂ 'ਚ ਕੋਈ ਵੀ ਕਿਤੇ ਵੀ ਬੀਜੇਪੀ ਦੀ ਕੋਈ ਪਹਿਲੇ ਨੰਬਰ ਜਾਂ ਦੂਜੇ ਨੰਬਰ ਵਾਲੀ ਰੈਲੇਵੈਂਸ ਪੰਜਾਬ ਦੇ ਵਿੱਚ ਨਹੀਂ। ਕਾਂਗਰਸ aam aadmi party ਨਾਲ ਸਮਝੌਤਾ ਕਰ ਚੁੱਕੀ ਹੈ, ਇੰਡੀਆ ਅਲਾਇੰਸ ਦੇ ਦੋਨੇ ਹਿੱਸੇਦਾਰ ਨੇ, ਔਰ ਰਾਜਾ ਵੜਿੰਗ ਨੇ ਜਿਸ ਤਰੀਕੇ ਦੇ ਨਾਲ ਉੱਥੇ aam aadmi party ਦੀ ਮਦਦ ਕੀਤੀ ਹੈ ਉਹ ਸਾਰਿਆਂ ਦੇ ਸਾਹਮਣੇ। ਨਹੀਂ, ਅੱਜ ਤੱਕ bhagwant mann ਸਾਹਿਬ ਇਹ ਦੱਸ ਦੇਣ ਕਿ ਜਿਹੜੇ ਅਕਾਲੀ ਦਲ ਦੇ ਵਰਕਰਾਂ ਨੂੰ ਤਾਂ ਰਾਤਾਂ ਨੂੰ ਘਰੋਂ ਚੱਕਣ ਜਾਂਦੇ ਨੇ, ਇਹ ਤਾਂ ਕਹਿੰਦੇ ਸੀ ਚਰਨਜੀਤ ਚੰਨੀ ਨੇ 2 ਕਰੋੜ ਦੀ ਰਿਸ਼ਵਤ ਮੰਗੀ ਹੈ ਜੀ, ਮੈਂ ਪਰਚਾ ਦੇਉਂ ਦੇਤਾ ਜੀ, ਰਾਜਾ ਵੜਿੰਗ ਦਾ ਬੌਡੀਆਂ ਵਾਲਾ ਕੇਸ ਹੈ ਜੀ। ਤੇ ਹੁਣ ਤਾਂ ਸਭ ਤੋਂ ਵੱਡਾ ਉਦਾਹਰਨ ਤੁਸੀਂ ਦੇਖੋਗੇ ਐਸਸੀ ਕਮਿਸ਼ਨ ਨੇ ਰਾਜਾ ਵੜਿੰਗ ਦੇ ਖਿਲਾਫ ਇੱਕ ਪਰਚਾ ਦਰਜ ਕਰਾਇਆ, ਜਿੱਥੇ ਉਹਨਾਂ ਨੇ ਮਜ਼੍ਹਬੀ ਸਿੱਖ ਭਾਈਚਾਰੇ ਬਾਰੇ ਬੇਹੱਦ ਅਪਮਾਨਜਨਕ ਟਿੱਪਣੀ ਕੀਤੀ ਹੈ। ਐਸਸੀ ਕਮਿਸ਼ਨ ਦੇ ਜਿਹੜੇ ਚੇਅਰਮੈਨ ਹੈ ਗੜ੍ਹੀ ਸਾਹਿਬ, ਗੜ੍ਹੀ ਸਾਹਿਬ ਰੋਜ਼ ਕਹਿ ਰਹੇ ਨੇ ਜੀ ਫੜੋ ਜੀ ਫੜੋ ਜੀ, ਕਿਉਂ ਨਹੀਂ ਫੜਦੀ ਸਰਕਾਰ ਜੀ? ਉਹਦੇ ਘਰੇ ਤਾਂ ਰੇਡ ਹੁੰਦੀ ਨਹੀਂ। ਇੱਥੋਂ ਸਪਸ਼ਟ ਹੈ ਕਿ aam aadmi party ਤੇ ਕਾਂਗਰਸ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ, ਮਿਲ ਕੇ ਚੋਣਾਂ ਲੜੇ ਨੇ। ਟਾਰਗੇਟ ਇਹਨਾਂ ਦਾ ਸਾਰਿਆਂ ਦਾ ਇੱਕੋ ਹੀ ਹੈ, ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ। ਪਰ ਮੈਂ ਫੇਰ ਦੁਬਾਰਾ ਗੁਰੂ ਸਾਹਿਬ ਦੇ ਉੱਤੇ ਵਿਸ਼ਵਾਸ ਹੈ, ਪੰਜਾਬ ਦੇ ਲੋਕਾਂ ਦਾ ਸਾਥ ਹੈ, ਇਹਨਾਂ ਦੇ ਰੌਲੇ ਨਾਲ ਨਹੀਂ ਸ਼੍ਰੋਮਣੀ ਅਕਾਲੀ ਦਲ ਦੱਬਿਆ ਜਾ ਸਕਦਾ, ਝੂਠੇ ਪਰਚਿਆਂ ਨਾਲ ਨਹੀਂ ਸ਼੍ਰੋਮਣੀ ਅਕਾਲੀ ਦਲ ਦੱਬਿਆ ਜਾ ਸਕਦਾ। ਸੋ ਇਹਨਾਂ ਦੀ ਮਿਲੀ ਭੁਗਤ ਤਰਨਤਾਰਨ ਇਲੈਕਸ਼ਨ 'ਚ ਲੋਕਾਂ ਦੇ ਸਾਹਮਣੇ ਖੁੱਲ੍ਹ ਕੇ ਆ ਗਈ। ਕੀ ਹਸ਼ਰ ਹੋਇਆ ਉੱਥੇ ਕਾਂਗਰਸ ਦਾ? ਜ਼ਮਾਨਤ ਜ਼ਬਤ ਹੋ ਗਈ। ਬੀਜੇਪੀ ਦਾ ਕੀ ਹਸ਼ਰ ਹੋਇਆ? ਜ਼ਮਾਨਤ ਜ਼ਬਤ ਹੋ ਗਈ। ਤੇ ਜਿਹੜੇ ਮਨਦੀਪ ਸਿੰਘ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਦੇ ਖਿਲਾਫ ਨਹੀਂ, ਪਰ ਮਨਦੀਪ ਸਿੰਘ ਨੇ ਕੀ ਕਿਹਾ ਜੀ ਆਪਣੀ ਚੋਣ ਤੋਂ ਬਾਅਦ? ਅਕੇ ਜੇ ਮੈਂ ਨਾ ਖੜਦਾ ਤਾਂ ਅਕਾਲੀ ਦਲ ਨੇ ਜਿੱਤ ਜਾਣਾ ਸੀ। ਇੱਥੋਂ ਸਪਸ਼ਟ ਹੈ ਕਿ ਕੁਝ ਐਸੀਆਂ ਧਿਰਾਂ ਨੇ ਜਿਨ੍ਹਾਂ ਦਾ ਮਕਸਦ ਚੋਣ ਲੜਨਾ ਸਿਰਫ ਤਾਂ ਹੈ ਕਿ ਅਕਾਲੀ ਦਲ ਨੂੰ ਹਰਾਇਆ ਜਾ ਸਕੇ। ਨਹੀਂ ਜਦੋਂ ਗਿੱਦੜਬਾਹਾ, ਬਰਨਾਲਾ ਤੇ ਡੇਰਾ ਬਾਬਾ ਨਾਨਕ, ਇਹ ਤਿੰਨ ਬਾਈ ਇਲੈਕਸ਼ਨਾਂ ਸ਼੍ਰੋਮਣੀ ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਤੋਂ, ਕਿਉਂਕਿ ਉਦੋਂ ਸ਼ਿਕਾਇਤ ਪੈਂਡਿੰਗ ਸੀ, ਇਜਾਜ਼ਤ ਨਹੀਂ ਮਿਲੀ ਲੜਨ ਦੀ, ਉਦੋਂ ਤਾਂ ਇਹ ਧਿਰਾਂ ਚੋਣ ਨਹੀਂ ਲੜੀਆਂ, ਉਦੋਂ ਤਾਂ ਮੈਦਾਨ ਖੁੱਲ੍ਹਾ ਸੀ, ਇਹ ਆ ਕੇ ਲੜਦੇ। ਇਹਨਾਂ ਨੇ ਆਪਣਾ ਕੈਂਡੀਡੇਟ ਜਿਹੜਾ ਦੀਪ ਸਿੱਧੂ ਦਾ ਭਰਾ ਉੱਥੇ ਆ ਖਾਲਸਾ ਜੀ, ਸਰਬਜੀਤ ਖਾਲਸਾ ਅਨਾਉਂਸ ਕਰਕੇ ਆਏ ਸੀ, ਇਹਨਾਂ ਨੇ ਅਨਾਉਂਸ ਕਰਕੇ ਵਿਡਰਾਅ ਕਰ ਲਿਆ ਕਿਉਂਕਿ ਅਕਾਲੀ ਦਲ ਨਹੀਂ ਚੋਣ ਲੜ ਰਿਹਾ। ਉਰੇ ਜਦੋਂ ਅਕਾਲੀ ਦਲ ਨੇ ਆਪਣਾ ਉਮੀਦਵਾਰ ਐਲਾਨਤਾ, ਧਰਮੀ ਫੌਜੀਆਂ ਦਾ ਪਰਿਵਾਰ ਐਲਾਨਤਾ, ਉਸ ਤੋਂ ਬਾਅਦ ਇਹ ਸਾਰੀਆਂ ਧਿਰਾਂ ਇਕੱਠੀਆਂ ਹੋਈਆਂ, ਉੱਥੇ ਆਪਣਾ ਕੈਂਡੀਡੇਟ ਦਿੱਤਾ। ਪਰ ਠੀਕ ਹੈ, ਸਾਹਮਣੇ ਆ ਗਿਆ ਕਿ ਜੀ ਮੈਂ ਤਾਂ ਚੋਣ ਹੀ ਤਾਂ ਲੜਿਆ ਸੀ ਕਿ ਅਕਾਲੀ ਦਲ ਨੂੰ ਹਰਾਇਆ ਜਾ ਸਕੇ। ਸੋ ਹੁਣ ਇਹਦੇ 'ਚ ਬਾਹਲਾ ਕੁਝ ਕਹਿਣ ਦੀ ਲੋੜ ਨਹੀਂ, ਸੱਚ ਲੋਕਾਂ ਦੇ ਸਾਹਮਣੇ ਹੈ। ਪਰ ਮੈਂ ਲੋਕਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਪੰਥਕ ਜਿਹੜੀ ਸ਼ਕਤੀ ਹੈ, ਮੂਹਰਲੀ ਕਤਾਰ ਦੇ ਵਿੱਚ ਪੋਲੀਟੀਕਲ ਤੇ ਪੰਥਕ ਦੀ ਇੱਕੋ ਹੀ ਸ਼ਕਤੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਹੈ। ਉਹਨੂੰ ਕਮਜ਼ੋਰ ਕਰਨ ਵਾਲੀਆਂ ਜਿਹੜੀਆਂ ਸ਼ਕਤੀਆਂ ਨੇ, ਇਹਨਾਂ ਤੋਂ ਵੀ ਸਾਨੂੰ ਹੁਣ ਪਾਸਾ ਵੱਟ ਕੇ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਚਾਹੀਦਾ।
ਜੇ ਗੱਲ ਕਰੀਏ ਉਸ ਚੋਣ ਦੇ ਵਿੱਚ ਗੈਂਗਸਟਰਾਂ ਦਾ ਜਿਹੜਾ ਮੁੱਦਾ ਸੀਗਾ ਉਹ ਜ਼ਿਆਦਾ ਭਾਰੂ ਰਿਹਾ, ਪਰ ਤੁਹਾਨੂੰ ਕਿਉਂ ਲੱਗਦਾ ਹੈ ਕਿ ਜਿਵੇਂ ਗੈਂਗਸਟਰ ਦੀ ਘਰ ਵਾਲੀ ਹੋਵੇ ਜਾਂ ਉਹਨਾਂ ਦੀ ਸੱਸ ਹੋਏ, ਸਰਕਾਰ ਉਹਨਾਂ ਦੇ ਨਿਸ਼ਾਨੇ ਤੇ ਰਹੀ? ਸਰਕਾਰ ਨੇ, ਚਾਹੇ ਮੁੱਖ ਮੰਤਰੀ bhagwant mann ਹੋਣ, ਉਹ ਕਹਿੰਦੇ ਹੀ ਰਹੇ, ਕਹਿੰਦੇ ਜਿਹੜੇ ਇਹ ਗੈਂਗਸਟਰ ਦੇ ਜਿਹੜੇ ਰਿਸ਼ਤੇਦਾਰ ਨੇ ਇਹਨੂੰ ਬਖਸ਼ਾਂਗੇ ਕੋਈ ਨਹੀਂ। arvind kejriwal ਸਾਹਿਬ ਨੇ ਵੀ ਕਿਹਾ ਕਿ ਤਰਨਤਾਰਨ ਹੋਏ ਪੰਜਾਬ ਹੋਏ, ਤੁਹਾਡੇ ਕੋਲ ਦੋ ਦਿਨ ਹੈਗੇ ਨੇ, ਛੱਡ ਦਿਓ ਪੰਜਾਬ ਨੂੰ।
ਦੇਖੋ, ਮੈਂ arvind kejriwal ਸਾਹਿਬ ਨੂੰ ਕਹਿਣਾ ਕਿ ਉਦੋਂ ਦਾਅਵਾ ਤਾਂ ਬੜਾ ਵੱਡਾ ਕਰਕੇ ਗਏ ਸੀ, ਹਫ਼ਤੇ ਦਾ ਟਾਈਮ ਦਿੱਤਾ, ਤੇ ਜਿਹੜੀ ਉਹ ਲੁਧਿਆਣੇ RSS ਦੇ ਜਿਹੜੇ ਲੀਡਰ ਉਹਨਾਂ ਦੇ ਬੇਟੇ ਨੂੰ ਗੋਲੀਆਂ ਮਾਰੀਆਂ ਗਈਆਂ ਨੇ, ਉਹਦੇ ਬਾਰੇ ਕੀ ਵਿਚਾਰ ਹੈ? ਸੋ ਲਗਾਤਾਰ ਪੰਜਾਬ ਦੇ ਵਿੱਚ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਔਰ ਹੁਣ ਮੈਂ ਤੁਹਾਨੂੰ ਇਹ ਵੀ ਗੱਲ ਦੱਸ ਦਿੰਦਾ ਕਿ ਅੱਜ ਪੰਜਾਬ ਦੇ ਹਾਲਾਤ ਨੇ ਕਿ ਫਿਰੌਤੀਆਂ ਦੇ 80% ਕੇਸ ਰਿਪੋਰਟ ਹੀ ਨਹੀਂ ਹੁੰਦੇ।
ਲੋਕਾਂ ਦਾ ਐਸਾ ਭਰੋਸਾ ਉੱਠ ਗਿਆ ਪੁਲਿਸ ਤੋਂ ਤੇ ਸਰਕਾਰ ਤੋਂ, ਉਹ ਪੈਸੇ ਦੇ ਕੇ ਉਹ ਕਹਿੰਦੇ ਨੇ ਯਾਰ ਆਪਾਂ ਆਪਦੀ ਜਾਨ ਬਚਾਈਏ, ਕਿਉਂਕਿ ਜੇ ਪੁਲਿਸ ਕੋਲੇ ਜਾਵਾਂਗੇ, ਸਰਕਾਰ ਕੋਲੇ ਜਾਵਾਂਗੇ, ਇਹਨਾਂ ਨੇ ਕਰਨਾ ਕੁਛ ਨਹੀਂ, ਮਦਦ ਕੋਈ ਨਹੀਂ ਕਰਨੀ, ਫੋਕੀ ਸਿਆਸਤ ਕਰਦੇ ਨੇ। ਸੋ 80% ਕੇਸ ਫਿਰੌਤੀਆਂ ਦੇ ਪੰਜਾਬ 'ਚ ਰਿਪੋਰਟ ਹੀ ਨਹੀਂ ਹੋ ਰਹੇ। ਇਹ ਹਾਲਾਤਾਂ 'ਚ ਪੰਜਾਬ ਪਹੁੰਚ ਚੁੱਕਿਆ। ਹੋਰ ਕਿਉਂ ਇੰਡਸਟਰੀ ਬਾਹਰ ਜਾ ਰਹੀ ਹੈ ਜੀ? ਕਿਉਂ ਯੂਪੀ ਜਾ ਕੇ ਉਰੇ ਦੀ ਇੰਡਸਟਰੀ ਸ਼ਿਫਟ ਹੋ ਰਹੀ ਹੈ? ਅਗਲਾ ਪੈਸੇ ਹੀ ਨਹੀਂ ਲਾਉਣਾ ਚਾਹੁੰਦਾ ਪੰਜਾਬ 'ਚ, ਕਿਉਂਕਿ ਉਰੇ ਇਸ ਤਰੀਕੇ ਦਾ ਮਾਹੌਲ ਇਹ aam aadmi party ਦੀ ਸਰਕਾਰ ਦੇ ਵਿੱਚ ਬਣ ਗਿਆ ਕਿ ਜਾਂ ਤਾਂ ਗੈਂਗਸਟਰ ਫਿਰੌਤੀਆਂ ਮੰਗੀ ਜਾਂਦੇ ਨੇ ਜਾਂ ਦਿੱਲੀ ਵਾਲੇ ਪੈਸੇ ਇਕੱਠੇ ਕਰੇ ਜਾਂਦੇ ਨੇ। ਵਪਾਰੀ ਕੀ ਕਰੂਗਾ? ਵਪਾਰੀ ਨੂੰ ਮਜਬੂਰੀ ਬਣ ਗਈ ਪੰਜਾਬ ਤੋਂ ਬਾਹਰ ਜਾਣ ਦੀ।
ਅਖੀਰ ਦੇ ਵਿੱਚ ਜਿਹੜੀ ਸ਼ਿਕਾਇਤ aam aadmi party ਨੇ ਤੁਹਾਡੀ ਪਾਰਟੀ ਦੇ ਵਿਰੁੱਧ ਕੀਤੀ ਹੈਗੀ ਹੈ ਭਾਰਤੀ ਚੋਣ ਕਮਿਸ਼ਨ ਨੂੰ, ਇਹਨਾਂ ਦੀ ਮਾਨਤਾ ਰੱਦ ਹੋਣੀ ਚਾਹੀਦੀ ਹੈ, ਤੁਹਾਨੂੰ ਕੋਈ ਉੱਥੋਂ ਕੋਈ ਜਵਾਬ ਆਇਆ ਜਾਂ ਨੋਟਿਸ ਆਇਆ ਭਾਰਤੀ ਚੋਣ ਕਮਿਸ਼ਨ ਵੱਲੋਂ?
ਦੇਖੋ, ਇਹੀ ਜਿਹੀਆਂ ਫਰਜ਼ੀ ਸ਼ਿਕਾਇਤਾਂ ਨਾਲ ਕੋਈ ਫਰਕ ਨਹੀਂ ਪੈਂਦਾ, ਨਾ ਹੀ ਮੈਨੂੰ ਲੱਗਦਾ ਕਿ ਇਲੈਕਸ਼ਨ ਕਮਿਸ਼ਨ ਐਸੀਆਂ ਸ਼ਿਕਾਇਤਾਂ ਨੂੰ ਸੀਰੀਅਸਲੀ ਲੈਂਦੇ ਨੇ। ਮੈਂ ਉਹਨਾਂ ਨੂੰ ਕਹਿਣਾ ਚਾਹੂੰਗਾ ਕਿ ਇਹ ਜਿਹੜੇ ਬੰਦੇ ਫਰਜ਼ੀ ਸ਼ਿਕਾਇਤਾਂ ਕਰਦੇ ਨੇ, ਇਹਨਾਂ ਦੇ ਖਿਲਾਫ ਜ਼ਰੂਰ ਕਾਰਵਾਈ ਕਰੋ। ਦੇਖੋ, ਨਾ ਤਾਂ ਕੋਈ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੀ ਉਹਨਾਂ ਦੇ ਖਿਲਾਫ ਕੋਈ ਐਸਾ ਕ੍ਰਿਮੀਨਲ ਕੇਸ ਹੈ, ਨਾ ਹੀ ਕੋਈ ਕੰਚਨਪ੍ਰੀਤ ਦੇ ਖਿਲਾਫ ਹੈ, ਪਰ ਇਹ ਤਾਂ ਗੱਲ ਸਪਸ਼ਟ ਹੈ ਕਿ ਉਹਨਾਂ ਦੇ ਖਿਲਾਫ ਕੇਸ ਨਹੀਂ ਸੀ। ਦੂਜੇ ਪਾਸੇ ਦੇਸ਼ ਦਾ ਸੰਵਿਧਾਨ ਤਾਂ ਜੇਲ੍ਹਾਂ 'ਚ ਬੈਠੇ ਹੋਏ ਬੰਦਿਆਂ ਨੂੰ ਚੋਣ ਲੜਨ ਦੀ ਇਜਾਜ਼ਤ ਦਿੰਦਾ। NSA ਜਿਨ੍ਹਾਂ ਤੇ ਲੱਗੀ ਹੈ, ਅੰਮ੍ਰਿਤਪਾਲ ਨੇ ਡਿਬਰੂਗੜ੍ਹ ਤੋਂ ਚੋਣ ਲੜੀ ਨਹੀਂ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜੀਆਂ ਸ਼ਿਕਾਇਤਾਂ ਨੇ, ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਜੀ। ਮਾਨਤਾ ਰੱਦ ਕਰ ਦਿਓ। ਕਿਤੇ ਪਾਰਟੀਆਂ ਦੀ ਮਾਨਤਾ ਇਸ ਤਰੀਕੇ ਰੱਦ ਹੁੰਦੀ ਹੈ? ਜਿਹੜੇ ਬੰਦੇ ਸ਼ਿਕਾਇਤ ਕਰਦੇ ਨੇ, ਨਾ ਤਾਂ ਉਹਨਾਂ ਨੂੰ ਸੰਵਿਧਾਨ ਦਾ ਪਤਾ, ਨਾ ਉਹਨਾਂ ਨੂੰ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਦਾ ਪਤਾ, ਪਰ ਕਿਉਂਕਿ ਸਰਕਾਰ ਦਾ ਡੰਡਾ ਚੜ੍ਹਿਆ ਹੁੰਦਾ ਵੀ ਤੂੰ ਸ਼ਿਕਾਇਤ ਕਰਦੇ, ਤੂੰ ਕਰਦੇ, ਉਹ ਸ਼ਿਕਾਇਤ ਕਰ ਦਿੰਦੇ ਨੇ। ਇਹ ਫਰਜ਼ੀ ਸ਼ਿਕਾਇਤਾਂ ਨੇ, ਇਹ ਫਰਜ਼ੀ ਸ਼ਿਕਾਇਤਾਂ ਕਰਨ ਵਾਲਿਆਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ।
ਜੀ, ਸ਼ੁਕਰੀਆ। ਦੇਖਦੇ ਹਾਂ ਜੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੇ aam aadmi party ਦੇ ਵਿੱਚ ਜਿਹੜੀ ਸਿਆਸਤ ਚੱਲ ਰਹੀ ਹੈ, ਇਹ ਕਿੱਥੋਂ ਤੱਕ ਚੱਲਦੀ ਹੈ, ਕੀ ਇਹ ਜਲਦੀ ਖਤਮ ਹੋ ਜਾਏਗੀ ਜਾਂ ਹੋਰ ਵੀ ਕੋਈ ਨਵਾਂ ਮੁੱਦਾ ਸਾਹਮਣੇ ਆਏਗਾ। ਕੈਮਰਾਮੈਨ ਰਮੇਸ਼ ਦੇ ਨਾਲ ਮਨਦੀਪ ਸਿੰਘ, ABC Punjab, Chandigarh.